ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ ਦੂਜਾ ਸੂਆ ਵਹਿੜ। ਦਿੰਨੇ ਹਾਂ ਇਸ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਬੇਨਤੀ ਹੈ ਵੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਿਆ ਘੰਟੀ ਦਾ ਬਟਨ ਵੀ ਦਬਾ ਦਿਓ। ਦੋਸਤੋ, ਇਹ ਵਹਿੜ ਦੂਜਾ ਸੂਆ ਸੂਣ ਵਾਲੀ ਆ, ਹਜੇ ਤਕਰੀਬਨ 8-9 ਦਿਨ ਦੀ ਕੱਚੀ ਆ, 8-9 ਦਿਨ ਲੈ ਜੂਗੀ ਆਰਾਮਦਾਰੀ ਨਾਲ। ਪੂਰੀ ਸੁਨੱਖੀ ਵਹਿੜ ਆ ਦੋਸਤੋ, ਦੂਜਾ ਸੂਆ ਆ। ਤੁਸੀਂ ਦੇਖ ਸਕਦੇ ਹੋ, ਰਾਜੀ ਪਲੀ ਵੀ ਫੁੱਲ ਆ ਗਈ। ਬਾਕੀ ਹਵਾਨੇ ਦੀ ਬਣਤਰ ਬਹੁਤ ਵਧੀਆ, ਇਹਨੇ ਪੂਰਾ ਫਿਟਿੰਗ ਵਾਲਾ ਅਡਰ ਹੀ ਰੱਖਣਾਗਾ, ਕੋਈ ਇਹਨੇ ਲਮਕਵਾਂ ਹਵਾਨਾ ਨਹੀਂ ਬਣਾਉਣਾਗਾ, ਉੱਪਰ ਉੱਪਰ ਹੀ ਖੁੱਚਾਂ ਤੋਂ ਰਹਿਣਾ ਹਵਾਨਾ ਜਿੰਨਾ ਵੀ ਤਿਆਰ ਕਰਨਾ ਆ। ਤੁਸੀਂ ਦੇਖ ਸਕਦੇ ਹੋ, ਪੂਰੀ ਵਧੀਆ ਦੋਸਤੋ, ਸੀਲ ਠੰਡੀ ਵਹਿੜ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂਗੀ। ਆ ਤੁਸੀਂ ਦੇਖ ਸਕਦੇ ਹੋ ਥਣਾਂ ਥੁਣਾਂ ਦੀ ਹਜੇ ਵਲ ਢਿੱਲਾਂ ਕਾਫੀ ਪਈਆਂ ਦੋਸਤੋ, ਪੂਰਾ ਵਧੀਆ ਹਵਾਨਾ ਇਹਨੇ ਤਿਆਰ ਕਰਕੇ ਸੂਣਾਗਾ। ਜੇ ਆਪਾਂ ਇਹਦੀ ਮਿਲਕ ਕਪੈਸਿਟੀ ਦੀ ਗੱਲ ਕਰੀਏ, 25 ਪਲੱਸ ਆਰਾਮਦਾਰੀ ਨਾਲ ਦੁੱਧ ਦੇ ਦੂਗੀ। ਜਿਸ ਹਿਸਾਬ ਨਾਲ ਆਪਾਂ ਹੁਣ ਮੌਸਮ ਦੇ ਹਿਸਾਬ ਨਾਲ ਗੱਲ ਕਰੀਏ, ਵੱਧ ਵੀ ਦੇ ਸਕਦੀ ਹੈ, ਪਰ ਆਪਾਂ 25 ਪਲੱਸ ਕਹਿ ਕੇ ਦੇਵਾਂਗੇ। 25-26 ਲੀਟਰ ਦਾ ਆਰਾਮਦਾਰੀ ਨਾਲ ਦੁੱਧ ਪਾ ਦੂਗੀ। ਬਾਕੀ ਦੁੱਧ ਸੇਵਾ ਦਾ ਹੀ ਹੁੰਦਾਗਾ, ਜਿੰਨੀ ਸੇਵਾ ਦੇ ਅਕੋਰਡਿੰਗ ਉਨਾ ਹੀ ਦੁੱਧ ਰਹਿਣਾਗਾ। ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਦੋਸਤੋ, ਰੇਟ ਇਹਦਾ ਫੋਨ ਤੇ ਹੀ ਹੋਊਗਾ, ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ, ਤੁਸੀਂ ਕਾਲ ਕਰ ਸਕਦੇ ਹੋ 97813-15230। ਬਾਕੀ ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ। ਮੁਕਤਸਰ ਤੋਂ 15 ਕਿਲੋਮੀਟਰ ਰਹਿ ਜਾਂਦਾ ਤੇ ਬਠਿੰਡੇ ਵਾਲੀ ਸਾਈਡ ਤੋਂ 30-32 ਕਿਲੋਮੀਟਰ ਰਹਿ ਜਾਂਦਾ। ਬਾਕੀ ਤੁਸੀਂ ਕਾਲ ਕਰਕੇ ਪੁੱਛ ਸਕਦੇ ਆ, ਆਪਣੇ ਕੋਲ ਡੇਲੀ ਨਵੇਂ ਨਵੇਂ ਗਾਵਾਂ ਆਉਂਦੀਆਂ ਰਹਿੰਦੀਆਂ ਨੇ। ਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆ ਤੁਸੀਂ ਦੇਖ ਸਕਦੇ ਹੋ ਦੋਸਤੋ, ਪੂਰੀ ਸ਼ਾਨਦਾਰ ਵਹਿੜ ਆ ਗਈ, ਸੀਲ ਠੰਡੀ। ਤੇ ਬਾਕੀ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ, ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਹੈਗਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।